ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਵੱਲੋਂ ਅਲੱਗ-ਅਲੱਗ ਕੇਸਾਂ ਦੇ ਵਿੱਚ 7 આરોપીਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੇ ਵਿੱਚ ਐਕਸਟਰਸ਼ਨ ਮੰਗਣ ਵਾਲੇ ਅਤੇ ਕਤਲ ਦੇ ਕੇਸ ਦੇ ਵਿੱਚ ਲੜਿੰਦਾ આરોપીਆਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲੰਬਾ ਮੁੰਡੇ ਪੁਲਿਸ ਸਟੇਸ਼ਨ ਟਾਂਡਾ ਦੇ ਸੀਗੇ ਜਿਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤਾ ਗਿਆ ਇੱਕ ਐਕਸਟਰਸ਼ਨ ਕਾਲ ਇੱਕ ਕਾਲਰ ਨੇ ਕਿੰਤੀ ਬਾਰ ਦੇ ਨੰਬਰ ਤੋਂ ਤੇ ਮੈਸੇਜ ਕੀਤੇ ਜਿਦੇ ਵਿੱਚ ਉਹਨਾਂ 50 ਕਰੋੜ ਰੁਪਏ ਦੀ ਫਿਰੋਤੀ ਬੰਬੀਹਾ ਗਰੁੱਪ ਦਾ ਮੈਂਬਰ ਆਪਣੇ ਆਪ ਨੂੰ ਦੱਸਦੇ ਹੋਏ ਡਿਮਾਂਡ ਕੀਤੀ ਤੇ ਉਹਨੇ ਥ੍ਰੈਟ ਕੀਤਾ ਕਿ ਜੇਕਰ ਐਕਸਟਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਸਕਦਾ ਹੈਗਾ ਐਟ ਦ ਸੇਮ ਟਾਈਮ ਉਹਨੇ ਇੱਕ ਰੈਫਰੈਂਸ ਵੀ ਦਿੱਤਾ ਕਿ ਪਿਛਲੇ ਦਿਨੀ ਜਿਹੜਾ ਹੈਗਾ 12ਵੇਂ ਮਹੀਨੇ ਚ 21 ਤਰੀਕ ਨੂੰ ਜਿਹੜਾ ਇਨਸੀਡੈਂਟ ਏਕ ਉਦੇ ਮੁੰਡੇ ਦੇ ਨਾਲ ਦੋ ਮੋਟਰਸਾਈਕਲ ਸਵਾਰਾਂ ਦਾ ਹੋਇਆ ਸੀਗਾ ਤੇ ਉਹ ਉਹਨਾਂ ਵੱਲੋਂ ਇਹ ਕਿਡਨੈਪਿੰਗ ਅਟੈਂਪਟ ਸੀਗਾ ਜਿਹਨੂੰ ਉਹਨਾਂ ਨੇ ਕੇਵਲ ਫੈਮਿਲੀ ਨੂੰ ਟ੍ਰੇਲਰ ਦਿਖਾਉਣ ਵਾਸਤੇ ਜਾਂ ਹਿੰਟ ਦੇਣ ਵਾਸਤੇ ਕੀਤਾ ਸੀਗਾ ਤੇ ਉਹ ਐਕਚੁਅਲ ਬੰਦੇ ਹੈਗੇ ਤੇ ਉਹ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ ਇਮੀਡੀਏਟਲੀ ਜਦੋਂ ਸਾਨੂੰ ਇਹ ਰਿਪੋਰਟ ਹੋਇਆ ਅਸੀਂ ਪਹਿਲਾਂ ਤੋਂ ਹੀ ਕਿਡਨੈਪਿੰਗ ਦੇ ਅਟੈਂਪਟ ਦਾ ਇੱਕ ਪਛਾਦਜ ਕੀਤਾ ਵੈ ਸੀਗਾ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਦਾ ਐਫਆਈਆ ਦਰਜ ਕੀਤਾ ਤੇ ਸਾਡੀ ਟੀਮ ਨੇ ਵਿਥਿਨ 3 ਡੇਜ਼ ਆਫ ਦਿ ਇਨਸੀਡੈਂਟ ਜਦੋਂ ਰਿਪੋਰਟ ਹੋਇਆ ਹੈਗਾ ਉਹਨੂੰ ਐਕਸਟਰਸ਼ਨ ਕਰਨ ਵਾਲੇ ਦੋ ਲੋਕਾਂ ਨੂੰ ਜਿਹਦਾ ਇੱਕ ਦਾ ਨਾਮ ਮਨਪ੍ਰੀਤ ਹੈਗਾ ਤੇ ਦੂਜੇ ਦਾ ਨਾਮ ਅਨ ਫੜ ਲਿਆ ਫੜ ਕੇ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਜਿੱਤੇ ਉਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਦਾ ਅਟੈਂਪਟ ਦਾ ਦੋ ਹੈਲਮਟ ਉਹ ਬਰਾਮਦ ਕੀਤੇ ਉਹਨਾਂ ਤੋਂ ਜਿਨ੍ਹਾਂ ਨੇ ਜਿਹੜੇ ਪਾਏ ਹੋਏ ਸੀਗੇ ਉਸ ਦਿਨ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਫਰਦਰ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਸਾਡੀ ਜ਼ੀਰੋ ਟੋਲਰੈਂਸ ਹੈਗੀ ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ ਇੰਟਰਨਲ ਸਕਿਉਰਿਟੀ ਦੀ ਗਾਈਡੈਂਸ ਤੇ ਐਡੀਜੀਪੀ ਐਜੀਟੀਐਫ ਜਿਹੜਾ ਹੈਗਾ ਸਾਨੂੰ ਮੋਨਿਟਰ ਕਰਦੇ ਹੈਗੇ ਸਟੋਸ਼ਨ ਕਾਲਸ ਨੂੰ ਤੇ ਸਾਡੇ ਡੀਆਈਜੀ ਸਾਹਿਬ ਦੀ ਗਾਈਡੈਂਸ ਹੇਡ ਜਿਹੜਾ ਹੈਗਾ ਅਸੀਂ ਆ ਕੰਮ ਕੀਤਾ ਹੈਗਾ ਸਾ ਆ ਐਸਪੀਡੀ ਦੀ ਟੀਮ ਤੇ ਨਾਲ ਇੰਚਾਸ ਸੀਆਈਏ ਡੀਐਸਪੀ ਟਾਡਾ ਤੇ ਐਸਐਚਓ ਟਾਡਾ ਨੇ ਬੜਾ ਵਧੀਆ ਕੰਮ ਕੀਤਾ ਤੇ ਸਾਡੇ 0 ਟੋਲਰੈਂਸ ਹੈਗੇ ਐਕਸਟਰਸ਼ਨ ਦੇ ਖਿਲਾਫ ਤੇ ਅਸੀਂ ਸਖਤ ਕਾਰਵਾਈ ਇਹਨਾਂ ਸਰ ਜਿਹਨਾਂ ਨੂੰ ਟਾਰਗੇਟ ਕਰਨਾ ਸੀਗਾ ਉਹ ਕਿਸ ਕਿਸ ਦਾ ਲੈਕ ਰੱਖਦਾ ਸੀਗਾ ਕੌਣ ਸੀਗੇ ਮੈਨੂੰ ਜਿਹੜੇ ਜਿਹੜੇ ਵਿਕਟਮ ਹੈਗੇ ਮਿਸਟਰ ਰੋਹਿਤ ਤੰਦਨ ਉਹਨਾਂ ਦਾ ਐਜੂਕੇਸ਼ਨ ਦਾ ਕੰਮ ਹੈਗਾ ਉਹਨਾਂ ਦਾ ਇੱਕ ਸਕੂਲ ਹੈਗਾ ਇੱਕ ਕਾਲਜ ਹੈਗਾ ਤੇ ਉਹ ਇੱਕ ਪ੍ਰਾਈਵੇਟ ਕੋਚਿੰਗ ਸੈਂਟਰ ਇੰਸਟੀਟਿਊਟ ਵੀ ਹੈਗਾ ਜਿਹਨਾਂ ਤੋਂ ਇਹਨਾਂ ਨੇ ਐਕਸਟਰਸ਼ਨ ਦੇ ਮਾਰਕ ਕੀਤਾ ਸਰ ਜਿਹੜੇ ਜਿਹੜੇ ਲੱਕੀ ਸੀਗੇ ਜਿਹੜੀ ਇਹਨੇ ਜਿਹੜੀ ਇਹਨਾਂ ਨੂੰ ਜਿਹੜੇ ਪੜੇ ਗਏ ਉਹਨਾਂ ਦਾ ਕੋਈ ਕ੍ਰਿਮੀਨਲ ਕੇਸ ਵੀ ਰਿਹਾ ਨਹੀਂ ਵੀ ਨਾ ਤੇ ਹੁਣ ਤੱਕ ਸੋ ਫਾਰ ਜਿਹੜਾ ਕੇਸ ਦੋ ਦਰਜ ਕੀਤੇ ਅਸੀਂ ਇੱਕ ਕਿਡ ਤਾਂ ਤੇ ਦੂਸਰਾ ਐਕਸਟਰਸ਼ਨ ਦਾ ਉਸ ਤੋਂ ਅਲਾਵਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਜਿਹੜੇ ਦੋਸ਼ੀ ਹੈਗੇ ਉਹ ਇੱਕ ਪੇਂਟ ਦਾ ਕੰਮ ਕਰਦਾ ਹੈਗਾ ਤੇ ਦੂਜਾ ਜਿਹੜਾ ਹੈਗਾ ਉਹ ਨਾਰਮਲ ਦਿਹਾੜੀ ਦਾ ਕੰਮ ਕਰਦਾ ਹੈਗਾ ਮਾਉਂਤੀ ਸੇ ਰੇ ਰਾਤੁਰਾ ਦੇ ਮੀਰ ਬਣਨ ਦੀ ਚੱਕਰ ਚੀ ਕੰਮ ਕੀਤਾ ਇਹਨਾਂ ਨੇ 3 ਕਰੋੜ ਦੀ ਫਿਰੋਤੀ ਡਿਮਾਂਡ ਕੀਤੀ ਸੀਗੀ ਤੇ ਓਬਵੀਅਸਲੀ ਸ਼ਾਰਟ ਕੱਟ ਤਹਰਾ ਹੀ ਪੈਸਾ ਕਮਾਣਾ ਜਿਹੜਾ ਹੈਗਾ ਇਸ ਤਰੀਕੇ ਦੇ ਜਿਹੜੇ ਵੀ ਕ੍ਰਿਮੀਨਲ ਕੰਮ ਕਰਦੇ ਹੈਗੇ ਲੋਕ ਉਹ ਉਹਨਾਂ ਦਾ ਆਈ ਹੁੰਦਾ ਚਾਹੇ ਉਹ ਡਰੱਗਸ ਵੇਚਣ ਵਾਲੇ ਹੋਣ ਚਾਹੇ ਉਹ ਸਟੋਲਨ ਡਿਮਾਂਡ ਕਰਨ ਵਾਲੇ ਹੋਣ ਚਾਹੇ ਕੋਈ ਹੋਰ ਜਿਹੜਾ ਖੋਹਾਂ ਕਰਨ ਵਾਲੇ ਹੋਣ ਤੇ ਲੂਟਪਾਰਟ ਵਾਲੇ ਹੋਣ ਉਹਨਾਂ ਦਾ ਹੁੰਦਾ ਕਿ ਜਲਦੀ ਅਮੀਰ ਬਣਨਾ ਬਟ ਉਹ ਅਮੀਰ ਬਣਦੇ ਬਜਾਏ ਜਿਹੜਾ ਹੈਗਾ ਉਹ ਫਿਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ ਤੇ ਇਸ ਦਾ ਕੋਈ ਮਤਲਬ ਕੋਈ ਵੀ ਕੇਸ ਕੋਈ ਵੀ ਬੰਦਾ ਨਾ ਸੋਚੇ ਕਦੇ ਵੀ ਕਿ ਜੀ ਮੇਰਾ ਪਤਾ ਨਹੀਂ ਲੱਗੇਗਾ ਤੇ ਮੈਂ ਜਿਹੜਾ ਹੈਗਾ ਕੋਈ ਕ੍ਰਾਈਮ ਕਮਿਟ ਕਰ ਲਵਾਂ ਕਿਉਂਕਿ ਇਦਾਂ ਨਹੀਂ ਹੋ ਸਕਦਾ ਇਟ ਇਜ਼ ਨੋਟ ਪੋਸੀਬਲ ਸਰ ਦਵਿੰਦਰ ਕਮ ਵੀਹਾ ਕੇ ਅੰਦਰ ਉਹਨਾਂ ਦਾ ਨਾਮ ਨਾਮ ਦੀ ਵਰਤੋਂ ਕੀਤੀ ਗਈ ਸੀ ਕੀ ਹੈ ਜੀ ਇਹ ਲੇਕੀ ਜਾਂ ਸਿਰ ਨਹੀਂ ਕੋਈ ਲਿੰਕ ਨਹੀਂ ਹੈ ਕੋਈ ਸੋ ਫਾਰ ਇਨਵੈਸਟੀਗੇਸ਼ਨ ਚ ਕੋਈ ਲਿੰਕ ਨਹੀਂ ਆਇਆ ਮੈਕਸਿਮਮ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਮੈਕਸਿਮਮ ਐਕਸਟਰਸ਼ਨ ਕਾਲਸ ਜਿਹੜੇ ਹੈਗੇ ਉਹ ਫੇਕ ਲੋਕ ਕਰਦੇ ਹੈਗੇ ਇਸ ਕਰਕੇ ਸਾਡੀ ਰਿਕੁਐਸਟ ਹੈਗੀ ਕਿ ਜਦੋਂ ਵੀ ਕਿਸੇ ਨੂੰ ਐਕਸਟਰਸ਼ਨ ਕਾਲ ਆਂਦੀ ਹੈਗੀ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰਾਇਆ ਜਾਏ ਸੋ ਥੈਟ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿਸ ਗੜੀ ਕਾਲ ਹੈ ਸੋਪਰਾਹੀ 콜 ਕੀਤਾ ਆ ਜਿਹੜਾ ਸਾਰਾ ਇਹਨਾਂ ਨੇ ਡਰਾਮਾ ਤੇ ਕਨਸਪੀਰੇਸੀ ਜਿਹੜੀ ਰਚੀ ਉਹਦਾ ਫੇਸਬੁੱਕ ਤੇ ਆਨਲਾਈਨ YouTube ਤੇ ਇਹਨਾਂ ਨੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜੀ ਮਨੀ ਬਣਾਉਣ ਵਾਸਤੇ ਇਹਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਬਚਿਆ ਹੈ ਤੇ ਦੂਜਾ ਇੱਕ ਸਾਡਾ ਕੇਸ ਦਰਜ ਹੋਇਆ ਆਪਣੇ ਪੁਲਿਸ ਸਟੇਸ਼ਨ ਕਾਂਡਾ ਚ ਜਿਹੜਾ ਬੜਾ ਬੜਾ ਸੈਂਸੇਸ਼ਨਲ ਕੇਸ ਹੋਇਆ ਜਿਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਇੱਕ ਨਗਰ ਕੀਰਤਨ ਦੇ ਦੌਰਾਨ ਇੱਕ ਦੁੱਧਾ ਲੰਗਰ ਵਰਤਾ ਰਹੇ ਬੰਦਿਆਂ ਤੇ ਹਮਲਾ ਹੁੰਦਾ ਹੈਗਾ ਤੇ ਉਹਦੇ ਵਿੱਚ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਹੈਗੀ ਸੱਟਾਂ ਕਰਕੇ ਤੇ ਦੂਜਾ ਉਹਦਾ ਫਾਦਰ ਐਡਮਿਟ ਹੁੰਦਾ ਹੈਗਾ ਹਸਪੀਟਲ 'ਚ ਇਸ ਕੇਸ ਨੂੰ ਇਮੀਡੀਏਟਲੀ ਟੇਕ ਅਪ ਕਰਦੇ ਵੇ ਇੱਕ ਐਫ ਆਈ ਆਰ ਅੰਡਰ 302 307 ਐਸ ਸੀ ਐਸ ਟੀ ਐਕਟ ਦੇ ਤਹਿਤ ਦਰਜ ਕੀਤਾ ਗਿਆ ਤੇ ਇਸ ਕੇਸ 'ਚ ਟੋਟਲ 7 ਬਾਈ ਨੇਮ ਆਕਿਉਸ ਸੀਗੇ ਜਿਨ੍ਹਾਂ ਵਿੱਚੋਂ ਸਾਡੀ ਟੀਮ ਨੇ ਹੁਣ ਤੱਕ ਪਿਛਲੇ ਦਿਨਾਂ 'ਚ ਜਿਹੜੇ ਹੈਗੇ ਆਜ ਤੱਕ ਸੇ ਪੰਜ ਦੋਸ਼ੀ ਫੜ ਲਏ ਹੈਗੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਹੈਗੇ ਉਹਨਾਂ ਨੂੰ ਫੜੇ ਜਾਣਗੇ ਮੇਨ ਜਿਹੜੇ ਅਕਿਊਜ਼ਡ ਹੈਗੇ ਇਸ ਕੇਸ ਦੇ ਸਾਰੇ ਅਰੈਸਟ ਹੋ ਚੁੱਕੇ ਨੇ ਜਿਹੜਾ ਹੁਣ ਤੱਕ ਜਿਹੜਾ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਜਿਹੜਾ ਰੀਜ਼ਨ ਆਇਆ ਹੈਗਾ ਕਿ ਦੋ ਗਰੁੱਪਸ ਹੈਗੇ ਮੁੰਡਿਆਂ ਦੇ ਉਹਨਾਂ ਦਾ ਆਪਸ ਵਿੱਚ ਕਾਫੀ ਪਿਛਲੇ ਲਗਭਗ ਸਾਲ ਡੇਢ ਸਾਲ ਦੋ ਸਾਲ ਤੋਂ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਹੈਗਾ ਕਿ ਆਪਸੀ ਕਹਾ ਸੁਣੀ ਖਿੱਚਾ ਤਾਣੀ ਛੋਟੇ ਮੋਟੀ ਲੜਾਈ ਝਗੜੇ ਇਹਨਾਂ ਦੇ ਰਹਿੰਦੇ ਸੀਗੇ ਤੇ ਉਸੇ ਰੰਜਿਸ ਤੇ ਜਿਹੜਾ ਹੈਗਾ ਇਹਨਾਂ ਨੇ ਆ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ ਸੋ ਜਿਹੜੇ ਪੰਜ ਬੰਦੇ ਫੜੇ ਇਹਨਾਂ ਦੇ ਕੋਈ ਕ੍ਰਿਮੀਨਲ ਕੇਸ ਫਿਲਮ ਨੂੰ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕਿਉਂਕਿ ਕੁਛ ਦਾ ਦੋਸ਼ ਅਸੀਂ ਪਹਿਲਾਂ ਫੜੇ ਵੈਸੇ ਕਿ ਤਿੰਨ ਅਸੀਂ ਰੀਸੈਂਟਲੀ ਫੜੇ ਹੈਗੇ अर्ਲੀ ਮਾਰਨਿੰਗ ਕੁਛ ਦੇ ਅਰੈਸਟ ਹੋਈ ਹੈਗੇ ਫਰਦਰ ਵੈਰੀਫਾਈ ਕਰਾ ਰਹੇ ਹੈਗੇ ਦੋ ਪਹਿਲਾਂ ਜਿਹੜੇ ਫੜੇ ਹੈਗੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਐਜ ਆਫ ਸੋ ਹਥਿਆਰ ਕਿਹੜੇ ਯੂਜ਼ ਕੀਤੇ ਸੀ ਇਹਨਾਂ ਨੇ ਇਹਨਾਂ ਨੇ ਜਿਹੜਾ ਹੈਗਾ ਮੌਕੇ ਤੇ ਜਿਹੜੇ ਹਥਿਆਰ ਤੁਸੀਂ ਵੀਡੀਓ ਚ ਵੀ ਦੇਖਿਆ ਹੋਣਾ ਕਿ ਕੁਛ ਡੰਡੇ ਤੇ ਕੁਛ ਸਰੀਏ ਤੇ ਇਸ ਤਰੀਕੇ ਦੀਆਂ